ਲੈ ਵੀ ਮੱਲੋ, ਅੱਜ ਤੁਹਾਨੂੰ ਮੈਂ ਪੈਲਸ ਦਿਖਾ ਕੇ ਲਿਆਉਣਾ ਬਹੁਤ ਕਮਾਲ ਦਾ। ਮਨਜਿੰਦਰਾ, ਵੈਰਾਈਟੀ ਚੁਣ ਕੇ ਖਾਣੀ ਹੈ, ਖਾ ਲਿਓ ਖੁੱਲ ਕੇ।
ਹਾਂਜੀ,
ਪੈਲਸ ਕਮਾਲ ਦਿਖਾ ਕੇ ਲਿਆਉਂਗਾ ਤੁਹਾਨੂੰ, ਹੈਂ, ਖਾ ਲਿਓ ਖੁੱਲ ਕੇ, ਕੋਈ ਚੱਕਰ ਨਹੀਂ, ਬੰਦੇ ਘੈਂਟ ਕੰਮ ਕਰਦੇ ਆ। ਆ ਜਾਓ, ਆ ਗਿਆ ਆ ਗਿਆ। ਹਾਂਜੀ ਮਹਾਰਾਜ। ਹਾਂ, ਇਹ ਕਿਹੜਾ ਪੈਲਸ ਆ ਬਾਈ, ਨਾਂ ਕੀ ਆ? Celebration plaza। ਇਹ ਚੌਕ ਹੀ ਆ ਇਹ? ਇਹ ਮੇਨ ਰੋਡ ਤੇ ਹੀ ਆ ਜਾਂਦਾ ਬਰਨਾਲਾ ਮਾਨਸਾ ਵਾਲੇ ਤੇ? ਹਾਂ ਜੀ, ਚੌਕੇ ਪਿੰਡ ਆ ਕੇ ਪੀਰਕੋਟ ਰੋਡ। ਚੱਲ ਮੈਂ ਚੌਕੇ ਆ ਕੇ ਤੈਨੂੰ ਫੋਨ ਲਾਉਣਾ। ਬਸ ਠੀਕ ਆ, ਮੈਂ ਬਰਨਾਲਾ ਲੰਘਿਆ। ਚਲੋ ਆ ਜਾ, ਚੱਲ ਗਏ ਬਈ। ਜਿਵੇਂ ਨਾ ਮੁੱਖ ਮੰਤਰੀ ਦਾ ਸਹੁੰ ਚੁੱਕ ਸਮਾਗਮ ਹੁੰਦਾ, ਧਰਮ ਨਾ ਪ੍ਰੀਤ ਆ ਦੇਖਤਾ ਹੀ ਯਾਰ। ਹੈਂ ਮਨਜਿੰਦਰਾ, ਕਮਾਲ ਕੀਤੀ ਪਈ ਆ ਯਾਰ।
ਇਹ ਤਾਂ ਆਹ ਗਾਂਹ ਜਾ ਕੇ
ਹੈਂ, ਆ ਧਮਕ ਢੈਂ ਜੀ ਹੋਈ ਜਾਂਦੀ ਆ ਪ੍ਰੀਤ, ਇਹਦਾ ਦੇਖਣਾ ਪਊਗਾ। ਉਹ ਤਾਂ ਨਹੀਂ ਆਉਂਦੀ ਬਾਹਲੀ ਹਨਾ, ਉਹ ਤਾਂ ਉਹੀ ਬੇਸਿਕ ਮਿਊਜ਼ਿਕ ਹੀ ਆ ਯਾਰ। ਦੇਖ ਓਏ, ਓਏ ਦੇਖ ਓਏ ਮੱਲਾ,
ਦਿਨ ਚੜਾਇਆ।
ਆਹ ਤਾਂ ਸਿਰਾ ਕੀਤਾ ਪਿਆ ਯਾਰ ਜਮਾ ਯਾਰ। ਹੈਂ ਪ੍ਰੀਤ ਓਏ, ਕਮਾਲ ਕੀਤੀ ਪਈ ਆ ਓਏ। ਹੈਂ, ਬਾਹਲਾ ਸਿਰਾ ਕੰਮ ਆ।
ਬਾਲਾ ਘੈਂਟ ਆ।
ਜਾ ਅੰਦਰ ਵੀ ਦੇਖ ਕੇ ਆਈਏ ਮਾੜਾ ਜਿਹਾ, ਅੰਦਰ ਦੇਖ। ਮੈਂ ਨਾ ਯਾਰ ਕਮਾਲ ਕੀਤੀ ਪਈ ਆ ਪੈਲਸ ਦੀ ਯਾਰ, ਕੋਈ ਉਮੀਦ ਹੀ ਨਹੀਂ ਕਰਦਾ ਹੋਣਾ ਵੇ ਐਡਾ। ਹੈਂ, ਆਹ ਦੇਖ ਯਾਰ, ਲਾਏ ਫੁੱਲ ਫੱਲ, ਹੈਂ, ਪੂਰੀ ਲਗਜ਼ਰੀ ਫੀਲਿੰਗ। ਓਏ ਉਹ ਅੰਦਰ ਝੂਲੇ ਜੇ ਦੇਖ ਓਏ, ਉਹ ਦੇਖ ਲੈ, ਕਰ ਗੱਲ ਓਏ ਪ੍ਰੀਤ। ਹੈਂ ਬਈ ਸਿਰਾ ਗੱਲਬਾਤ ਕੀਤੀ ਪਈ ਆ ਮਈ ਮੱਲੋ। ਇਹ ਯਾਰ ਮਾਲਕਾਂ ਨੂੰ ਮਿਲਦੇ ਆ ਪ੍ਰੀਤ, ਹੈਂ, ਪੁੱਛਦੇ ਆ ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਲੈ ਮਾਲਕ ਮਿਲਾਉਣਾ ਤੁਹਾਨੂੰ ਮੈਂ ਪੈਲਸ ਦੇ। ਖੁੱਲਾ ਕੰਮ ਆ, ਬਹੁਤ ਸੋਹਣਾ ਕੰਮ ਆ। ਆਪਾਂ ਮਾਲਕਾਂ ਨੂੰ ਮਿਲਦੇ ਆ, ਦੇਨੇ ਆ ਯਾਰ। ਉਹ ਦੇਖ ਓਏ, ਉਹ ਦੇਖ ਲੈ, ਉਹ ਭਰ ਲਈਆਂ। ਹੈਂ, ਤੈ ਤੋੜੀ ਪਈ ਆ ਯਾਰ। ਤੇ ਆਪਾਂ ਮਾਲਕਾਂ ਨੂੰ ਮਿਲਦੇ ਆ, ਤੁਹਾਨੂੰ ਦੱਸਦੇ ਆ ਵੀ ਇੱਥੇ ਪ੍ਰੋਗਰਾਮ ਕਰਨਾ ਹੋਵੇ ਤਾਂ ਕਿਵੇਂ ਹੁੰਦਾ। ਗੁਰਪ੍ਰੀਤ ਬਾਈ, ਸੋਹਣਾ ਬਹੁਤ ਆ, ਮੈਂ ਵੇਖ ਲਿਆ ਪੈਲਸ, ਬਹੁਤ ਸੋਹਣਾ ਬਣਿਆ, ਪ੍ਰਬੰਧ ਬੜਾ ਚੰਗਾ ਹੈ।
ਹਾਂਜੀ ਬਾਈ।
ਜੇ ਚੰਗਾ ਤਾਂ ਇਹਦਾ ਮਤਲਬ ਮਹਿੰਗਾ ਤਾਂ ਨਹੀਂਗਾ?
ਨਹੀਂ ਬਾਈ, ਆਪਾਂ ਚੰਮ ਦੇੜਨ ਵਾਲਾ ਤਾਂ ਕੰਮ ਹੀ ਨਹੀਂ ਕੀਤਾ, ਸਿੱਧਾ ਜੱਟੂ ਹਿਸਾਬ ਕਿਤਾਬ ਹੈ।
ਹਾਂ ਹਾਂ ਹਾਂ,
ਠੀਕ ਹੈ, ਜਿਹੜਾ ਸਾਡਾ ਪੈਲਸ ਹੈ ਪਿੰਡ ਦਾ ਬੇਸ਼ੱਕ ਹੈ, ਠੀਕ ਹੈ, ਇਹ ਹੋ ਸਕਦਾ ਹੈ, ਪਰ ਸ਼ਹਿਰਾਂ ਵਾਲੇ ਤੋਂ ਕਿਸੇ ਵੀ ਪੱਖ ਤੋਂ ਕਮੀ ਕੋਈ ਨਹੀਂ ਸਾਡੀ।
ਹੂੰ ਹੂੰ ਹਾਂ, ਬਿਊਟੀ ਵਾਲੇ ਪੱਖ ਤੋਂ, ਸੋਹਣੇ ਵਾਲੇ ਪੱਖ ਤੋਂ, ਕੁਆਲਿਟੀ ਵਾਲੇ ਪੱਖ ਤੋਂ ਕੋਈ ਨਹੀਂ, ਪਰ ਰੇਟ ਦਾ ਕਿਵੇਂ, ਕਿੰਨਾ ਕੁ ਫਰਕ ਹੋਊਗਾ?
ਹਾਂ ਬਿਲਕੁਲ ਬਾਈ, ਉਹ 'ਚ ਕੋਈ ਕਿਸੇ, ਹਾਂ ਬਾਈ, ਆਪਾਂ ਚੰਮ ਨਹੀਂ ਦੇੜਦੇ ਕਿਸੇ ਦਾ।
ਆ ਧੀ ਵਾਲੇ ਨੇ ਕਰਨਾ ਹੁੰਦਾ ਪੈਲਸ, ਜ਼ਿਆਦਾ ਧੀ ਵਾਲੇ ਨੇ ਕਰਨਾ ਹੁੰਦਾ ਹਨਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ, ਜ਼ਿਆਦਾਤਰ ਧੀ ਵਾਲਿਆਂ ਨੇ ਕਰਨਾ ਹੁੰਦਾ ਜੇ ਪੈਲਸ ਵਾਲੇ ਤਾਂ ਬਈ ਆਮ ਤੌਰ ਤੇ ਧੀ ਵਾਲੀ ਹੁੰਦੀ ਹੈ, ਸਹੀ ਮਾਇਨਿਆਂ 'ਚ ਤਾਂ ਜੇ ਸੋਚੀਏ ਆਪਾਂ, ਠੀਕ ਹੈ, ਪੈਲਸ ਵਾਲੇ ਤਾਂ ਧੀ ਵਾਲੀ ਹੁੰਦੇ ਆ।
ਤੇ ਹਾਂ ਹਾਂ, ਕੀ ਬਾਤ ਆ। ਹਾਂ ਹਾਂ,
ਦੇਖੋ ਦੋ ਪਰਿਵਾਰ ਆ, ਅਸੀਂ ਉਹਨਾਂ ਨੂੰ ਵਧੀਆ ਦੇਖੋ, ਵਿਆਹ ਇੱਕ ਵਾਰੀ ਹੋਣਾ ਹੁੰਦਾ ਜ਼ਿੰਦਗੀ 'ਚ, ਠੀਕ ਹੈ?
ਹਾਂ।
ਜਿੰਨਾ ਅਸੀਂ ਵਧੀਆ ਯਾਦਗਾਰ ਬਣ ਜਾਂਦੀ ਹੈ ਅਗਲੇ ਦੀ।
ਹੂੰ
ਆਪਦੇ ਕੰਨੀਓ ਪੂਰੀ ਕੋਸ਼ਿਸ਼ ਕਰੀਦੀ ਹੈ, ਆਪ ਖੁਦ ਜਿੰਨਾ ਕਰ ਸਕਦੇ ਹਾਂ ਮਿਹਨਤ ਪੂਰੀ ਕਰੀਦੀ ਹੈ ਵੀ ਕਿਸੇ ਗੱਲੋਂ ਕਮੀ ਛੱਡਦੇ ਨਹੀਂ।
ਹੂੰ ਹਾਂ। ਅਬੇ ਜਿੰਨੀ ਅਗਲੇ ਨਾਲ ਗੱਲ ਕੀਤੀ ਉਦੋਂ ਥੋੜਾ ਇੰਚ ਵੱਧ ਕਰੀਦਾ ਵੀ ਅਗਲੇ ਨੂੰ ਐਂ ਲੱਗੇ ਯਾਰ ਹੋਰ ਪ੍ਰੋਗਰਾਮ ਦੇਵੇ ਅਗਲਾ, ਹਨਾ?
ਬਿਲਕੁਲ ਬਾਈ, ਹਾਂ ਬਿਲਕੁਲ ਬਾਈ, ਜਿੰਨਾ ਵਧੀਆ ਦੇਵਾਂਗੇ ਅਗਲੇ ਨੂੰ ਫੇਰ ਹੀ ਪ੍ਰੋਗਰਾਮ।
ਹਾਂ। ਗੁਰਪ੍ਰੀਤ, ਜਗ੍ਹਾ ਵੀ ਬਹੁਤ ਆ, ਹਾਲ ਵੀ ਬਹੁਤ ਖੁੱਲਾ, ਪਾਰਕਿੰਗ ਕਿੰਨੀ ਕੁ ਹੈਗੀ ਆਪਣੇ ਕੋਲੇ?
ਪਾਰਕਿੰਗ ਬਾਈ ਵਾਧੂ ਹੈ, ਅੱਗੇ ਤੁਹਾਨੂੰ ਦਿਖਾਵਾਂਗੇ ਪਾਰਕਿੰਗ।
ਹਾਂ।
ਕਿੱਡਾ ਮਰਜ਼ੀ ਫੰਕਸ਼ਨ ਆ, ਕੋਈ ਪ੍ਰੋਬਲਮ ਨਹੀਂ, ਖੁੱਲੀ ਡੁੱਲੀ ਪਾਰਕਿੰਗ ਬਾਈ।
ਕੋਈ ਇਹ ਜਗ੍ਹਾ ਕਿਹੜੀ ਆ? ਆਹ ਜਗ੍ਹਾ ਕਿਹੜੀ, ਚੌਕੇ ਪਿੰਡ ਆ ਕਿ?
ਜਿਹੜਾ ਸਾਡਾ ਪੈਲਸ ਹੈ ਬਾਈ, ਇਹ ਪੈਲਸ ਦਾ ਸੈਲੀਬ੍ਰੇਸ਼ਨ ਪਲਾਜ਼ਾ, ਇਹ ਤਪਾ ਮੋੜ ਰੋਡ ਤੇ ਹੈ, ਚੌਕੇ ਪਿੰਡ ਦੇ ਵਿੱਚ ਬਣਿਆ ਹੋਇਆ ਹੈ।
ਹਾਂ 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 ਹੂੰ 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 ਹੂੰ
ਤੇ ਪਾਰਕਿੰਗ ਦੀ ਜਿੱਦਾਂ ਤੁਸੀਂ ਗੱਲ ਕੀਤੀ, ਪਾਰਕਿੰਗ ਵਾਧੂ ਹੈ, ਅੰਦਰ ਹਾਲ ਦੀ ਕੋਈ ਕਮੀ ਨਹੀਂ, ਡੈਕੋਰੇਸ਼ਨ ਦੀ ਕੋਈ ਕਮੀ ਨਹੀਂ, ਕਿਸੇ ਗੱਲ ਚੋਂ ਕੋਈ ਉਹ ਨਹੀਂ।
ਹੂੰ ਹੂੰ ਹੂੰ। ਤੇ ਕੈਟਰਿੰਗ ਦਾ ਕੰਮ ਆਪ ਕਰਦੇ ਆ? ਜੇ ਕਿਸੇ ਨੇ ਵੀ ਪੂਰਾ ਉੱਕੇ ਉੱਕ ਪੱਕਾ ਹੀ ਕਰਨਾ ਹੋਵੇ ਸਾਰਾ ਮਤਲਬ?
ਹਾਂ ਬਿਲਕੁਲ ਬਾਈ, ਕੈਟਰਿੰਗ ਦਾ ਖਾਸ ਪ੍ਰਬੰਧ ਹੈ। ਬਿਲਕੁਲ, ਜਿੱਦਾਂ ਦਾ ਵੀ ਅਗਲੇ ਦੀ ਮਰਜ਼ੀ ਉਦਾਂ ਦਾ ਕੱਲਾ ਕਰਨਾ ਹੈ, ਅਗਲੇ ਨੇ ਹਲਵਾਈ ਕੀਤਾ ਹੈ, ਕੈਟਰਿੰਗ ਕਰਨੀ ਹੈ, ਜਿੱਦਾਂ ਦਾ ਵੀ ਅਗਲੇ ਦੇ ਮਨ ਨੂੰ ਜੱਚਦਾ ਹੈ।
ਹਾਂ ਹਾਂ ਹਾਂ। ਵੀ ਜੇ ਮਤਲਬ ਕੋਈ ਵੀ ਬੰਦਾ ਜਿਹੋ ਜਿਹਾ ਪ੍ਰਬੰਧ ਬੰਦਾ ਕਹਿਣਾ ਚਾਹੁੰਦਾ ਤਾਂ ਕੋਈ ਮੁਸ਼ਕਲ ਨਹੀਂ ਗੀ, ਤੁਹਾਡੇ ਵੱਲੋਂ ਕੋਈ ਡਿੱਕਾ ਨਹੀਂ ਗਾ।
ਕਿਸੇ ਕੋਈ ਕਮੀ ਨਹੀਂ ਬਾਈ ਕਿਸੇ ਕੰਮ 'ਚ।
ਹਾਂ ਵੀ ਜੇ ਕਿਸੇ ਨੇ ਉੱਕਾ ਪੁੱਕਾ ਕਰਨਾ, ਪਲੇਟ ਸਿਸਟਮ ਕਰਨਾ, ਜਿਵੇਂ ਕਰਨਾ ਜੇ ਅਗਲੇ।
ਹਾਂ ਬਿਲਕੁਲ ਬਿਲਕੁਲ, ਜਿੱਦਾਂ ਦਾ ਵੀ ਪਰਿਵਾਰ ਹੈ, ਮਤਲਬ ਕਿ ਆਪਾਂ ਮੁੜਨ ਨਹੀਂ ਦਿੰਦੇ ਕਿਸੇ ਨੂੰ।
ਹਾਂ। ਹੂੰ
ਆਪਦੇ ਕੰਨੀਓ ਪੂਰੀ ਕੋਸ਼ਿਸ਼ ਕਰੀਦੀ ਆ ਵੀ ਬੰਦਾ ਵਾਪਸ ਨਾ ਜਾਵੇ, ਠੀਕ ਹੈ ਬਾਈ।
ਹੂੰ ਹੂੰ
ਅਮੀਰ ਗਰੀਬ ਜਾਂ ਉਹ ਬਾਅਦ ਦੀਆਂ ਗੱਲਾਂ ਨੇ, ਇਦਾਂ ਕੁਛ ਨਹੀਂ ਹੈ ਵੀ ਆਪਾਂ ਖਰਚੇ ਦੇ ਪੱਖ ਤੋਂ ਅਗਲਾ ਸੋਚੇ ਵੀ ਯਾਰ ਐਡਾ ਪੈਲਸ ਬਣਾਈ ਬੈਠੇ ਆ, ਪਤਾ ਨਹੀਂ ਕਿੰਨੇ ਕੁ ਰੁਪਈਏ ਲੈਂਦੇ ਹੋਣਗੇ, ਉਹ ਕੋਈ ਗੱਲਬਾਤ ਨਹੀਂ ਹੈਗੀ।
ਹੂੰ ਹੂੰ ਹਾਂ ਹਾਂ, ਅਗਲਾ ਇਨਕੁਆਰੀ ਕਰੇ, ਕੋਈ ਗੱਲ ਨਹੀਂ, ਅਗਲੇ ਦੇ ਪੱਲੇ ਪਾਵਾਂਗੇ।
ਹਾਂ ਬਿਲਕੁਲ, ਜੈ ਜੈ, ਹਾਂ ਬਾਈ ਬਿਲਕੁਲ, ਹਾਂਜੀ
ਹੈਂ, ਸਹੀ ਹੈ ਬਾਈ, ਸਹੀ ਹੈ, ਸਹੀ ਹੈ, ਸਹੀ ਹੈ। ਤੇ ਜਿਹੜਾ ਫਿਰ ਆਹ ਇੰਨਾ ਸੋਹਣਾ ਮਤਲਬ ਕਰਕੇ ਦਿੱਤਾ ਹੈ, ਇਹਦਾ ਤਾਂ ਫਰਕ ਪੈਂਦਾ ਹੋਊਗਾ ਵੀ ਜਿਹੋ ਜਿਹਾ ਬੰਦਾ ਕਰਾਉਣਾ ਚਾਹੁੰਦਾ ਡੈਕੋਰੇਸ਼ਨ।
ਹਾਂਜੀ। ਨਹੀਂ ਬਾਈ, ਡੈਕੋਰੇਸ਼ਨ ਆਪਣੀ ਓਕੇ ਮਿਲੂਗੀ, ਠੀਕ ਹੈ, ਬਿਲਕੁਲ ਬਾਈ ਬਿਲਕੁਲ।
ਹਾਂ, ਆਹ ਹੀ
ਹਾਂ, ਹਰ ਇੱਕ ਪ੍ਰੋਗਰਾਮ ਦੇ ਵਿੱਚ ਓਕੇ ਮਿਲੂ ਡੈਕੋਰੇਸ਼ਨ ਵਿੱਚ।
ਯਾਰ ਆਹ। ਅੱਛਾ ਪ੍ਰੀਤ, ਆਹ ਡੈਕੋਰੇਸ਼ਨ ਬਾਈ ਹੁਣੀ ਕਹਿੰਦਾ, ਬਾਈ ਕਹਿੰਦੇ ਵੀ ਆਹ ਪ੍ਰਬੰਧ ਤਕਰੀਬਨ ਜਿਹੜਾ ਬਾਹਰਲੇ ਪਾਸੇ ਵਾਲਾ ਇਹ ਤਕਰੀਬਨ ਐਂ ਮਿਲੂਗਾ।
ਹਾਂ ਹਾਂਜੀ ਹਾਂਜੀ।
ਹਾਂ, ਇਹਦਾ ਕੋਈ ਬਾਹਲਾ ਫਰਕ ਨਹੀਂ ਮਿਲੂਗਾ।
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਬਾਈ।
ਹੈਂ ਹੈਂ, ਨਹੀਂ ਮੈਨੂੰ ਤਾਂ ਐਂ ਲੱਗਿਆ ਵੀ ਗੁਰਪ੍ਰੀਤ ਵੀ ਇਹ ਕੋਈ ਸਪੈਸ਼ਲ ਪੈਕੇਜ ਹੋਊਗਾ।
ਹਾਂ ਨਹੀਂ ਨਹੀਂ, ਸਪੈਸ਼ਲ ਕੋਈ ਨਹੀਂ ਬਾਈ, ਇਦਾਂ ਦੀ ਡੈਕੋਰੇਸ਼ਨ ਹਰ ਵਕਤ ਕਦੋਂ ਵੀ ਤੁਸੀਂ ਆਓ, ਬਿਲਕੁਲ ਕੋਈ ਫਲਾਵਰ ਦਾ ਪੂਰਾ ਡੈਕੋਰੇਸ਼ਨ ਦਾ ਹਰ ਇੱਕ ਚੀਜ਼ ਓਕੇ ਇਦਾਂ ਦੀ ਮਿਲੂਗੀ ਹਰ ਵਕਤ ਕਦੋਂ ਵੀ।
ਆਹ ਮੈਟਿੰਗ ਆਹ। ਹਾਂ ਹਾਂ ਹਾਂ। ਲੈ ਯਾਰ ਫੇਰ ਤਾਂ ਗੁਰਪ੍ਰੀਤ ਗੱਲ ਬਣ ਗਈ ਯਾਰ।
ਹਾਂਜੀ ਬਾਈ,
ਹੈਂ, ਤੇ ਕਿੰਨਾ ਚਿਰ ਪਹਿਲਾਂ ਬੰਦਾ ਬੁਕਿੰਗ ਕਰਾਵੇ, ਕਿੰਨਾ ਚਿਰ ਪਹਿਲਾਂ ਦੱਸੇ ਆਪਾਂ ਨੂੰ ਪ੍ਰੋਗਰਾਮ ਦਾ ਕੋਈ ਦਿਨ ਡੇਟ, ਕਿ ਕਿੰਨੇ ਕਦੋਂ ਇਨਕੁਆਰੀ ਕਰਕੇ ਕਿੰਨਾ ਚਿਰ ਪਹਿਲਾਂ ਆਪਾਂ ਨੂੰ ਪਤਾ ਹੋਵੇ? ਹਫਤਾ ਪਹਿਲਾਂ, 10 ਦਿਨ ਪਹਿਲਾਂ, ਮਹੀਨਾ ਪਹਿਲਾਂ, 2 ਮਹੀਨੇ ਪਹਿਲਾਂ, ਕਦੋਂ ਦੱਸੇ ਆਪਾਂ ਨੂੰ?
ਬਸ ਉਹ ਤਾਂ ਬਾਈ ਬੁਕਿੰਗ ਤੇ ਸਾਰੇ ਹੈ, ਜਿੱਦਾਂ ਦੀ ਹੈ, ਅਗਲਾ ਜਿੰਨਾ ਪਹਿਲਾਂ ਕਰਾਊ ਉਨਾ ਚੰਗਾ ਹੈ।
ਹੂੰ ਹੂੰ ਹਾਂ ਹਾਂ।
ਦੇਖੋ ਇਹ ਤਾਂ ਕੋਈ ਪਤਾ ਨਹੀਂਗਾ ਕਦੋਂ ਬੁੱਕ ਹੋ ਜੇ, ਘੰਟੇ ਬਾਅਦ, 2 ਘੰਟਿਆਂ ਬਾਅਦ, ਜਿੰਨਾ ਪਹਿਲਾਂ ਉਨਾ ਹੀ ਚੰਗਾ ਹੈਗਾ, ਠੀਕ ਹੈ।
ਹਾਂ ਹਾਂ, ਬਈ ਜਿਹੜਾ ਬੰਦਾ ਅੱਜ ਬੈਠਾ ਉਹ ਅੱਜ ਹੀ ਇਨਕੁਆਰੀ ਕਰ ਲੇ, ਹਨਾ?
ਹਾਂ ਹਾਂ,
ਤੇ ਐਂ ਤਾਂ ਨਹੀਂ ਲਿਮਟ ਉਹ ਤਾਂ ਅਗਲੇ ਦੀ ਆ, ਹਨਾ, ਕਿ ਅਗਲੇ ਨੇ ਕਿੱਥੋਂ ਆਉਣਾ। ਤੁਹਾਡੇ ਲਈ ਤਾਂ ਕੋਈ ਬੰਦਾ ਕਿੱਥੋਂ ਦਾ ਬੁੱਕ ਕਰ ਲੇ, ਕੋਈ ਪਰੇਸ਼ਾਨੀ ਨਹੀਂ ਗੀ ਤੁਹਾਨੂੰ ਤਾਂ, ਹਨਾ?
ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ, ਬਿਲਕੁਲ ਨਹੀਂ।
ਤੁਹਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਕਿ ਵੈਜ ਨਾਨ ਵੈਜ ਕੋਈ ਪ੍ਰੋਗਰਾਮ ਕਰਨਾ ਚਾਹੁੰਦਾ ਬੰਦਾ।
ਕੁਛ ਹਾਂ ਕੁਛ
ਤੇ ਗੁਰਪ੍ਰੀਤ, ਆਹ ਛੋਟਾ ਹਾਲ ਬਣਿਆ ਹੋਇਆ ਬਾਈ, ਹਨਾ, ਕੋਈ ਪਾਰਟੀ ਪੂਰਟੀ ਕਰਨੀ ਹੋਵੇ, ਹਨਾ?
ਹਾਂ ਬਈ, ਜਿਵੇਂ ਬਰਥਡੇ ਪਾਰਟੀਆਂ, ਕੋਈ ਇੰਗੇਜਮੈਂਟ ਦਾ 100 ਕੁ ਬੰਦੇ ਦਾ ਫੰਕਸ਼ਨ ਜੇ ਕਿਸੇ ਨੇ ਕਰਨਾ ਹੋਵੇ ਤਾਂ ਉਹਦੇ ਵਾਸਤੇ ਹੈ।
ਹਾਂ ਹੂੰ ਹਾਂ, ਇਹ ਉਹਦੇ ਵਾਸਤੇ।
ਹਾਂ, ਜਾਂ ਜਿਵੇਂ marriage ਦੇ ਵਿੱਚ ਕੋਈ ਕਿਸੇ ਦੇ ਬਾਹਲਾ VIP person ਹੈ, ਨਹੀਂ ਵਿੱਚ ਬਹਿਣਾ ਚਾਹੁੰਦਾ, ਅਲੱਗ ਤੋਂ ਉਹਦੇ ਵਾਸਤੇ ਹੈ। ਮਲਟੀਪਰਪਜ਼ ਹਾਲ ਹੈ, ਮਤਲਬ ਕਿ ਕਿਸੇ ਵੀ ਕੰਮ ਆਪਾਂ ਇਹਨੂੰ ਲੈ ਸਕਦੇ ਹਾਂ। ਮੈਂ ਨਾਲ ਹੀ ਇਹਦੇ ਇੱਕ ਰੂਮ ਬਣਿਆ ਹੋਇਆ ਹੈਗਾ ਜੀ, ਜਿੱਦਾਂ ਕੋਈ ਕਿਸੇ ਦੇ ਇੰਗੇਜਮੈਂਟ ਹੈ, ਲੇਡੀਜ਼ ਨੇ ਇੱਧਰ ਬਹਿਣਾ ਹੈ, ਜੈਂਟਸ ਨੇ ਇੱਧਰ ਬਹਿਣਾ ਹੈ, ਤੇ ਵਾਸ਼ਰੂਮ ਵਿੱਚ ਸਾਰੇ ਰੂਮਾਂ ਦੇ ਆਪਣੇ ਰੂਮ ਕਾਫੀ ਆ, 8-10 ਰੂਮ ਹੈ, ਸਾਰਿਆਂ 'ਚ ਅਟੈਚ ਵਾਸ਼ਰੂਮ ਹੈ।
ਹੂੰ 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 ਅੱਛਾ, ਜਿਵੇਂ ਮਤਲਬ ਜਿਵੇਂ ਹੁਣ ਆਹ ਫੈਮਿਲੀ ਆ ਜਿਹੜੀ, ਇਹ ਮਤਲਬ ਇੱਥੇ ਹੀ ਰਹੀ ਆ, ਹਨਾ?
ਹਾਂਜੀ ਹਾਂਜੀ, ਜਿਹੜੇ ਜਾਗੋ ਵਾਲੇ ਅੱਜ ਵਾਲੇ ਜਿਹੜਾ ਆਪਣਾ ਫੰਕਸ਼ਨ ਚੱਲ ਰਿਹਾ, ਇਹਨਾਂ ਦੇ ਲੜਕੇ ਦੇ ਜਿਹੜੇ ਦੋਸਤ ਮਿੱਤਰ ਸੀ ਉਹ ਰਾਤ ਦੇ ਇੱਥੇ ਹੀ ਰੁਕੇ ਹੋਏ ਸੀਗੇ ਜੀ।
ਇੱਥੇ ਹੀ ਰੁਕੇ ਹੋਏ ਸੀ ਤੇ ਇੰਨੇ ਆਪਣੇ ਕੋਲ।
ਹਾਂਜੀ, ਜਿਵੇਂ ਹੁਣ ਬਈ ਉਹੀ ਹੈ ਵੀ ਜਿਵੇਂ ਆਪਣੇ ਏਰੀਏ ਦੇ ਲੋਕ ਲਾ ਲਓ, ਜ਼ਿਆਦਾ ਬੱਚੇ ਬਾਹਰ ਚਲ ਗਏ, ਠੀਕ ਹੈ, ਉਹਨਾਂ ਦਾ ਜਿਹੜਾ ਦੋਸਤੀ ਹੈ, ਮਿੱਤਰ ਯਾਰੀਆਂ ਵੱਧ ਗਈਆਂ। ਹੁਣ ਪਹਿਲਾਂ ਤਾਂ ਹੁੰਦਾ ਸੀ ਨੇੜੇ ਤੇੜੇ ਦੇ, ਠੀਕ ਹੈ, ਉਹ ਚੀਜ਼ਾਂ ਨਹੀਂ ਰਹੀਆਂ।
ਹੂੰ
ਹੁਣ ਕੋਈ ਕਿਤੋਂ ਦਾ ਆ ਕੇ ਲਿਹਾਜ਼ਾਂ ਪੈ ਗਈਆਂ, ਬਾਹਰ ਰਹਿਣ ਬੱਚਿਆਂ ਦਾ ਇਕੱਠੇ ਰਹਿਣ ਕਰਕੇ ਆ ਜਾਂਦਾ, ਅਗਲੇ ਨੂੰ ਘਰੇ ਐਡਜਸਟਮੈਂਟ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈ। ਅੱਜ ਕੱਲ੍ਹ ਜਗ੍ਹਾ, ਪਹਿਲਾਂ ਤਾਂ ਦੇਖੋ ਆਪਣੇ ਪਿੰਡਾਂ 'ਚ ਖੁੱਲ੍ਹੇ ਥਾਂ ਸੀ, ਕੋਈ ਉਹ ਨਹੀਂ ਸੀਗਾ, ਹੁਣ ਉਹ ਪ੍ਰੋਬਲਮਾਂ ਆਉਂਦੀਆਂ ਨੇ। ਇਸ ਕਰਕੇ ਵੀ ਉਹ ਵੀ ਖਾਸ ਪ੍ਰਬੰਧ ਹੈ, ਉਹ ਵੀ ਵਿੱਚੇ ਆਪਾਂ ਅਗਲੇ ਨੂੰ ਰੂਮਾਂ ਦਾ ਵੀ ਕੋਈ ਚਾਰਜ ਐਕਸਟਰਾ ਨਹੀਂ, ਕੁਛ ਨਹੀਂ, ਵਿੱਚੇ ਫੰਕਸ਼ਨ ਦੇ ਜਿਵੇਂ ਅਗਲਾ ਬੁਕਿੰਗ ਕਰਕੇ ਜਾਂਦਾ ਹੈ ਉਹਦੇ ਵਿੱਚ ਹੀ ਦਿੰਦੇ ਹਾਂ।
ਹੂੰ ਹੂੰ ਗੁਰਪ੍ਰੀਤ ਬਾਈ, ਕਿੰਨੇ ਪਾਰਟਨਰ ਆ ਤੁਸੀਂ ਇਹਦੇ? ਕਿੰਨੇ ਪੈਲਸ ਦੇ ਕਿੰਨੇ ਪਾਰਟਨਰ ਆ?
ਪੰਜ ਜਣੇ
ਪੰਜ ਆ। ਇੱਕੋ ਪਿੰਡ ਦੇ ਹੀ ਆ ਤੁਸੀਂ?
ਅਸੀਂ, ਚਾਰ ਜਣੇ ਇੱਕ ਪਿੰਡ ਦੇ, ਇੱਕ ਬੰਦਾ ਬਾਹਰੋਂ ਆਏ।
ਅੱਛਾ, ਇੱਕ ਬਾਈ ਬਾਹਰੋਂ ਆ।
ਹਾਂਜੀ ਹਾਂਜੀ, ਇੱਕ ਪਾਰਟਨਰ ਬਾਹਰੋਂ ਬਾਈ।
ਠੀਕ ਆ, ਠੀਕ ਆ ਬਾਈ, ਠੀਕ ਆ। ਲੈ ਵੀ ਦਾਤਾ ਤੁਹਾਡਾ ਇਤਫਾਕ ਬਣਾਈ ਰੱਖੇ। ਤੇ ਮੇਰੇ ਹਿਸਾਬ ਨਾਲ ਤਕਰੀਬਨ ਤਕਰੀਬਨ ਸਾਰੀ ਗੱਲਬਾਤ ਹੋ ਗਈ ਆ, ਹਨਾ?
ਹਾਂਜੀ ਹਾਂਜੀ ਬਾਈ, ਲਗਭਗ
ਲੈ ਵੀ ਸੱਜਣੋ, ਜੇ ਕਿਸੇ ਵੀ ਬੰਦੇ ਨੇ ਪਾਰਟੀ ਕਰਨੀ ਆ, ਮੰਗਣਾ ਕਰਨਾ, ਵਿਆਹ ਕਰਨਾ, ਜਾਗੋ ਕਰਨੀ ਆ, ਕੋਈ ਰਿਟਾਇਰਮੈਂਟ ਪਾਰਟੀ ਆ, ਕੁਛ ਵੀ ਆ, ਤਾਂ ਤੁਸੀਂ ਬਾਈ ਗੁਰਪ੍ਰੀਤ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਆ। ਇਹ ਬੰਦਿਆਂ ਦਾ ਇਹ ਕੰਮ ਆ ਵੀ ਰੇਟ ਤੁਸੀਂ ਸਾਰੇ ਪੰਜਾਬ ਚੋਂ ਪਤਾ ਕਰ ਲਓ, ਮੁੜ ਕੇ ਗੁਰਪ੍ਰੀਤ ਹੋਣਾ ਨੂੰ ਫੋਨ ਲਾ ਲਿਓ। ਤੁਹਾਡੇ ਬਜਟ ਦੇ ਵਿੱਚੋਂ ਇਹ ਬੰਦੇ ਬਾਹਰ ਨਹੀਂ ਨਿਕਲਦੇ ਹੈਂ।
ਬਿਲਕੁਲ ਬਾਈ, ਬਿਲਕੁਲ।
ਇਹ ਬੰਦੇ ਐ ਪੱਧਰ ਬੰਦੇ ਯਾਰ, ਤੁਸੀਂ ਗੁਰਪ੍ਰੀਤ ਨੂੰ ਦੇਖ ਹੀ ਲਿਆ ਹੋਊਗਾ। ਬਾਕੀ ਦੇ ਚਾਰ ਬਾਈ ਹੁਣੀ, ਬਾਈ ਹੁਣਾਂ ਦਾ ਨਾਂ ਕੀ ਆ ਦੂਜਿਆਂ ਦਾ ਗੁਰਪ੍ਰੀਤ ਤੇਰੇ ਤੋਂ ਬਿਨਾਂ?
ਬਾਈ ਜਗਤਾਰ ਸਿੰਘ ਇੱਕ, ਰਾਮ ਸਿੰਘ MC, ਹਾਂ, ਜੈਲਦਾਰ ਬਲਵਿੰਦਰ ਸਿੰਘ, ਇੱਕ ਸੰਦੀਪ ਕੁਮਾਰ।
ਬਾਈ ਜਗਤਾਰ ਇੱਕ ਤਾਂ, Ram ਹੋ ਗਿਆ, ਜੈਲਦਰ ਬਲਵਿੰਦਰ ਹੋ ਗਏ, ਇੱਕ ਸੰਦੀਪ। ਇਹ ਚਾਰੇ ਬੰਦੇ ਆ, ਚਾਰੇ ਬੰਦੇ ਮੈਂ ਉੱਥੇ ਮੈਨੂੰ ਮਿਲਿਆ, ਮੈਨੂੰ ਮਤਲਬ ਇੱਕ ਨਹੀਂ ਮਿਲਿਆ, ਬਾਕੀ ਤਾਂ ਤਿੰਨ ਮਿਲ ਪਿਆ, ਹਨਾ?
ਹਾਂਜੀ ਹਾਂਜੀ।
ਤਾਂ ਸਾਰੇ ਬੰਦਿਆਂ ਨੂੰ ਮੈਂ ਮਿਲਿਆ, ਸਾਰੇ ਇੱਕੋ ਜਿਹੇ ਹੀ ਬੰਦੇ ਆ, ਤਾਂ ਹੀ ਇਹੋ ਜਿਹੇ ਬੰਦਿਆਂ ਦੀ ਕੋਈ ਬਣਦੀ ਹੁੰਦੀ ਆ ਆਪਸ ਵਿੱਚ। ਤੁਸੀਂ ਕਿਸੇ ਵੀ ਸੱਜਣ ਨਾਲ ਸੰਪਰਕ ਕਰ ਲਿਓ, ਸਾਰੇ ਉਹੋ ਜਿਹੇ ਆ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ, ਪੂਰਾ ਬਜਟ ਦੇ ਵਿੱਚ ਕੰਮ ਕਰਕੇ ਦੇਣਗੇ। ਜਿਉਂਦੇ ਰਹੋ।